ਜੀ ਹਾਂ, ਮਾਮਲਾ ਤਲਵੰਡੀ ਅਤੇ ਰਾਮਾ ਰੋਡ ਤੋਂ ਸਾਹਮਣੇ ਆਉਂਦਾ ਹੈ, ਜਿੱਥੇ ਕਿ ਇੱਕ ਢਾਬੇ ਦੇ ਵਿੱਚ ਚੱਲ ਰਿਹਾ ਸੀ ਆਹ ਕੰਮ। ਉੱਥੇ ਹੀ ਡੀਐਸਪੀ ਤਲਵੰਡੀ ਸਾਬੋ ਨੇ ਰੇਡ ਮਾਰ ਕੇ ਮੌਕੇ ਤੇ ਦੋਸ਼ੀਆਂ ਨੂੰ ਕੀਤਾ ਗ੍ਰਿਫਤਾਰ, ਜਿਸ ਦੇ ਵਿੱਚੋਂ ਛੇ ਦੋਸ਼ੀ ਗ੍ਰਿਫਤਾਰ ਕੀਤੇ ਤੇ ਉਹਨਾਂ ਵਿੱਚੋਂ ਦੋ ਮਹਿਲਾਵਾਂ ਸਨ। ਆਓ ਆਪਾਂ ਜਾਣਦੇ ਹਾਂ ਸਾਰਾ ਮਾਮਲਾ ਕੀ ਹੈ। ਢਾਬੇ ਦੇ ਅੰਦਰ ਚੱਲ ਰਿਹਾ ਸੀ ਆਹ ਕੰਮ, ਦੋ ਔਰਤਾਂ ਤੇ ਚਾਰ ਵਿਅਕਤੀ ਕੀਤੇ ਗ੍ਰਿਫਤਾਰ। ਬਠਿੰਡਾ ਦੇ ਰਾਮਾ ਥਾਣਾ ਪੁਲਿਸ ਨੇ ਕੀਤੀ ਸੀ ਰੇਡ। ਡੀਐਸਪੀ ਤਲਵੰਡੀ ਸਾਬੋ ਨੇ ਦੱਸਿਆ ਕਿ ਤਲਵੰਡੀ ਅਤੇ ਰਾਮਾ ਰੋਡ ਤੇ ਬਣੇ ਢਾਬੇ ਦੇ ਵਿੱਚ ਚੱਲ ਰਿਹਾ ਸੀ ਆਹ ਕੰਮ, ਤਾਂ ਮੌਕੇ ਤੇ ਪਹੁੰਚ ਕੇ ਉਹਨਾਂ ਨੇ ਢਾਬੇ ਦੇ ਉੱਤੇ ਰੇਡ ਕੀਤੀ ਤੇ ਰੇਡ ਕਰਨ ਦੇ ਦੌਰਾਨ ਹੀ ਛੇ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਦੇ ਵਿੱਚੋਂ ਦੋ ਔਰਤਾਂ ਸਨ।
ਰਾਮਾ ਇੰਸਪੈਕਟਰ ਹਰਬੰਸ ਸਿੰਘ ਵੱਲੋਂ ਕੱਲ੍ਹ ਜਿਹੜਾ ਇੱਕ ਜਿਸਮ ਫਰੋਸ਼ੀ ਦਾ ਗਰੋਹ ਜਿਹੜਾ ਕਾਬੂ ਕੀਤਾ ਗਿਆ ਹੈਗਾ। ਇਹ ਮ- ਇੱਥੇ ਅ, ਪ੍ਰੀਤ ਢਾਬਾ ਪੈ ਜਾਂਦਾ ਹੈ। ਉਹਦਾ ਮਾਲਕ ਜਿਹੜਾ ਉਹ ਇੱਥੋਂ ਬਾਹਰੋਂ ਜਨਾਨੀਆਂ ਨੂੰ ਬੁਲਾ ਕੇ ਤੇ ਗਾਹਕਾਂ ਨੂੰ ਬੁਲਾ ਕੇ ਇੱਥੇ ਜਿਸਮ ਫਰੋਸ਼ੀ ਦਾ ਜਿਹੜਾ ਧੰਦਾ ਕਰਵਾਉਂਦਾ ਹੈ। ਜਿਹਦੇ ਸੰਬੰਧ 'ਚ ਇਤਲਾਹ ਮਿਲਣ ਤੇ ਇੰਸਪੈਕਟਰ ਹਰਬੰਸ ਸਿੰਘ ਨੇ ਉੱਥੋਂ ਚਾਰ ਵਿਅਕਤੀ ਜਿਹੜੇ ਹੈਗੇ ਆ, ਉਹ ਜਿਸਮ ਫਰੋਸ਼ੀ ਦੇ ਧੰਦੇ 'ਚ ਲਿਪਤ ਜਿਹੜੇ, ਉਹ ਅਰੈਸਟ ਕੀਤੇ ਹੈ ਤੇ ਦੋ ਜਿਹੜੀਆਂ ਲੇਡੀਜ਼ ਜਿਹੜੀਆਂ ਉੱਥੋਂ ਜਿਹੜੀਆਂ ਜਿਸਮ ਫਰੋਸ਼ੀ ਦਾ ਧੰਦਾ ਕਰਦੀਆਂ, ਉਹ ਫੜੀਆਂ ਗਈਆਂ ਹੈਗੀਆਂ ਤੇ ਉਹਦੇ ਤੇ ਉਹਨਾਂ ਨੂੰ ਅਰੈਸਟ ਕਰਕੇ ਵਿਅਕਤੀਆਂ ਨੂੰ ਅ- ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ। ਰਾਮਾ ਇੰਸਪੈਕਟਰ ਹਰਬੰਸ ਸਿੰਘ ਵੱਲੋਂ ਕੱਲ੍ਹ ਜਿਹੜਾ ਇੱਕ ਜਿਸਮ ਫਰੋਸ਼ੀ ਦਾ ਗਰੋਹ ਜਿਹੜਾ ਕਾਬੂ ਕੀਤਾ ਗਿਆ ਹੈਗਾ। ਇਹ ਮ- ਇੱਥੇ ਅ, ਪ੍ਰੀਤ ਢਾਬਾ ਪੈ ਜਾਂਦਾ ਹੈ। ਉਹਦਾ ਮਾਲਕ ਜਿਹੜਾ ਉਹ ਇੱਥੋਂ ਬਾਹਰੋਂ ਜਨਾਨੀਆਂ ਨੂੰ ਬੁਲਾ ਕੇ ਤੇ ਗਾਹਕਾਂ ਨੂੰ ਬੁਲਾ ਕੇ ਇੱਥੇ ਜਿਸਮ ਫਰੋਸ਼ੀ ਦਾ ਜਿਹੜਾ ਧੰਦਾ ਕਰਵਾਉਂਦਾ ਹੈ। ਜਿਹਦੇ ਸੰਬੰਧ 'ਚ ਇਤਲਾਹ ਮਿਲਣ ਤੇ ਇੰਸਪੈਕਟਰ ਹਰਬੰਸ ਸਿੰਘ ਨੇ ਉੱਥੋਂ ਚਾਰ ਵਿਅਕਤੀ ਜਿਹੜੇ ਹੈਗੇ ਆ, ਉਹ ਜਿਸਮ ਫਰੋਸ਼ੀ ਦੇ ਧੰਦੇ 'ਚ ਲਿਪਤ ਜਿਹੜੇ, ਉਹ ਅਰੈਸਟ ਕੀਤੇ ਹੈ ਤੇ ਦੋ ਜਿਹੜੀਆਂ ਲੇਡੀਜ਼ ਜਿਹੜੀਆਂ ਉੱਥੋਂ ਜਿਹੜੀਆਂ ਜਿਸਮ ਫਰੋਸ਼ੀ ਦਾ ਧੰਦਾ ਕਰਦੀਆਂ, ਉਹ ਫੜੀਆਂ ਗਈਆਂ ਹੈਗੀਆਂ ਤੇ ਉਹਦੇ ਤੇ ਉਹਨਾਂ ਨੂੰ ਅਰੈਸਟ ਕਰਕੇ ਵਿਅਕਤੀਆਂ ਨੂੰ ਅ- ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।